SarbjotSingh, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਡੇਲੀ ਪੋਸਟ ਤੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਬ੍ਰੌਂਜ਼ ਮੈਡਲ ਜਿੱਤ ਕੇ ਆਏ ਹੋ।
Thank you sir.
ਆ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ, ਇਹ ਤਾਂ ਸਾਰੇ ਪੁੱਛਦੇ ਨੇ, ਪਰ ਮੈਂ ਇਹ ਪੁੱਛੂੰਗਾ ਕਿ ਪੇਰੈਂਟਸ ਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ?
ਹਾਂਜੀ, ਬਹੁਤ ਵਧੀਆ ਸੀਗਾ ਸਾਰਾ ਕੁਛ ਐਂਡ ਕਾਫੀ ਮਤਲਬ ਫੈਮਿਲੀ ਬਹੁਤ ਹੈਪੀ ਹੈ, ਬਟ ਮੈਂ ਥੋੜ੍ਹਾ ਜਿਹਾ ਅਨਸੈਟਿਸਫਾਈਡ ਹਾਂ ਚੀਜ਼ਾਂ ਤੋਂ, because ਜਿਹੜੀ ਚੀਜ਼ ਮੈਂ ਲੈ ਕੇ ਗਿਆ ਸੀ ਉਹ ਕੰਪਲੀਟ ਨਹੀਂ ਹੋਈ ਹਜੇ, ਬਟ ਹਾਂ ਨੈਕਸਟ ਟਾਈਮ ਉਹ ਬੈਟਰ ਕਰਾਂਗੇ।
ਹਾਂ, ਬਿਲਕੁਲ। ਅੱਛਾ, ਚਲੋ ਫਿਰ ਵੀ ਇੱਕ ਬਹੁਤ ਵੱਡੀ ਸੁਗਾਤ ਮਿਲੀ ਹੈ ਦੇਸ਼ ਨੂੰ ਕਿ ਤੁਸੀਂ ਬ੍ਰੌਂਜ਼ ਮੈਡਲ ਲੈ ਕੇ ਆਏ ਹੋ। ਕੋਸ਼ਿਸ਼ ਆਹੀ ਸੀ ਕਿ ਗੋਲਡ ਆਏ?
ਕੋਸ਼ਿਸ਼ ਤਾਂ ਸੀਗੀ ਸਰ, ਬਟ ਉਹੀ ਬੈਡ ਲੱਕ ਸੀਗਾ। ਕੋਈ ਨਹੀਂ, ਮੈਂ ਕਿਹਾ ਚਲੋ।
ਕਦੇ ਤੁਸੀਂ ਮਨੂ ਭਾਕਰ ਦੇ ਨਾਲ ਗੱਲ ਕੀਤੀ ਇਸ ਬਾਰੇ ਕਿ ਅਸੀਂ ਦੋਵੇਂ ਹੀ ਆ ਜਿਹੜੇ ਡੀਏਵੀ ਤੋਂ ਪੜ੍ਹ ਰਹੇ ਹਾਂ ਤੇ ਅਸੀਂ ਜਿਹੜਾ ਹੈ ਉਹ ਗੋਲਡ ਮੈਡਲ ਲੈ ਕੇ ਜਾਣਾ ਸੀਗਾ, ਪਰ ਬ੍ਰੌਂਜ਼ ਇਕੱਠੇ ਹੀ ਲੈ ਕੇ ਆਏ ਹਾਂ?
ਨਹੀਂ, ਇਹਦੇ ਰਿਲੇਟਡ ਨਹੀਂ ਗੱਲ ਹੋਈ, ਬਟ ਹਾਂ ਇੰਨਾ ਇੰਨੀ ਗੱਲ ਹੋਈ ਸੀਗੀ ਕਿ ਬਸ ਆਪਣਾ ਹੰਡਰਡ ਪਰਸੈਂਟ ਦੇਣਾ ਦੋਵਾਂ ਨੇ ਐਂਡ ਜਿਹੜੀ ਚੀਜ਼ ਆਪਾਂ ਮਤਲਬ ਲੈਣ ਦੀ ਕਰਦੇ ਪਏ ਆ ਉਹ ਕੰਪਲੀਟ ਹੋ।
ਹਾਂ ਹਾਂ। ਤੇ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਤੁਸੀਂ ਉਸ ਦੌਰਾਨ, ਕਿਹੋ ਜਿਹਾ ਲੱਗਿਆ, ਕਿਹੋ ਜਿਹਾ ਮਹਿਸੂਸ ਹੋਇਆ ਉਸ ਟਾਈਮ?
ਹਾਂ, ਬਹੁਤ ਵਧੀਆ ਸੀ ਸਰ, ਕਾਫੀ ਮਤਲਬ ਉਹਨਾਂ ਨੇ ਕੰਗਰੈਟਸ ਵੀ ਕਹੀ ਐਂਡ ਮਿਲਾਂ ਮਿਲਾਂਗੇ ਵੀ, ਹਜੇ ਮੀਟਿੰਗ ਵੀ ਹੋਣੀ, ਸਾਰੇ ਐਥਲੀਟ ਜਦੋਂ ਇਕੱਠੇ ਹੋਵਾਂਗੇ ਇੰਡੀਆ ਜਾ ਕੇ ਐਂਡ ਉਦੋਂ ਉਹਨਾਂ ਨੂੰ ਮਿਲਾਂਗੇ ਚੰਗੀ ਤਰ੍ਹਾਂ।
ਹੂੰ ਮਨੂ ਭਾਕਰ, ਹਾਂਜੀ, ਮਨੂ ਭਾਕਰ ਐਂਡ ਤੁਸੀਂ ਦੋਨੋਂ।
ਐਂਡ ਕੰਗਰੈਟਸ ਵੀ ਕਹੀ ਉਹਨਾਂ ਨੇ ਫੋਨ ਤੇ ਔਰ ਆਲ ਦਾ ਬੈਸਟ ਕਿਹਾ ਨੈਕਸਟ ਮੈਚਿਸ ਲਈ।
ਹੂੰ ਹੂੰ ਮਤਲਬ ਬਹੁਤ ਵਧੀਆ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਗਲੀ ਵਾਰੀ ਲਈ ਵੀ ਹੁਣ ਇਸੇ ਤਰੀਕੇ ਦੀ ਤਿਆਰੀ ਕਰ ਰਹੇ ਹੋ ਕਿ ਅਗਲੀ ਵਾਰੀ ਗੋਲਡ ਲੈ ਕੇ ਆਣਾ, ਇਸ ਵਾਰੀ ਜੇ ਬ੍ਰੌਂਜ਼ ਲੈ ਕੇ ਆਏ ਆ ਤਾਂ?
ਹਾਂਜੀ, ਬਹੁਤ ਹਾਂ, ਥੋੜ੍ਹੀ ਸਟ੍ਰੈਟਜੀ ਚੇਂਜ ਕਰਾਂਗੇ, ਥੋੜ੍ਹੀ ਟੈਕਨੀਕ ਚੇਂਜ ਕਰਾਂਗੇ ਐਂਡ ਥੋੜ੍ਹੀ ਜਿਹੀ ਕੀ ਕਹਿ ਸਕਦੇ ਹਾਂ ਕਿ ਲਾਈਕ ਥੋੜ੍ਹੀ ਡਿਸਟਰੈਕਸ਼ਨ ਸੀਗੀ, ਉਹ ਥੋੜ੍ਹੀ ਹਟਾਵਾਂਗੇ।
ਓਕੇ ਓਕੇ ਹੂੰ ਬਿਲਕੁਲ।
ਹਾਂਜੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਸਰਬਜੋਤ, ਤੁਸੀਂ ਦੇਸ਼ ਦਾ ਮਾਣ ਵਧਾਇਆ ਤੇ ਬਹੁਤ ਵੱਡੀ ਗੱਲ ਹੈ, ਤੁਸੀਂ ਬ੍ਰੌਂਜ਼ ਮੈਡਲ ਲੈ ਕੇ ਆਏ ਹੋ, ਖਾਸ ਤੌਰ ਤੇ ਡੀਏਵੀ ਦਸ ਦੇ ਦੋਨੋਂ ਹੋ ਕੇ ਇਕੱਠੇ ਟੀਮਮੇਟ ਬਣ ਕੇ ਜਿਹੜਾ ਬ੍ਰੌਂਜ਼ ਲੈ ਕੇ ਆਏ ਹੋ।
ਹਾਂਜੀ, thank you sir. ਹੂੰ ਹੂੰ ਹਾਂਜੀ
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂ, thank you sir, thank you so much.
SarbjotSingh, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਡੇਲੀ ਪੋਸਟ ਤੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਬ੍ਰੌਂਜ਼ ਮੈਡਲ ਜਿੱਤ ਕੇ ਆਏ ਹੋ।
Thank you sir.
ਆ ਕਿਹੋ ਜਿਹਾ ਮਹਿਸੂਸ ਹੋ ਰਿਹਾ, ਇਹ ਤਾਂ ਸਾਰੇ ਪੁੱਛਦੇ ਨੇ, ਪਰ ਮੈਂ ਇਹ ਪੁੱਛੂੰਗਾ ਕਿ ਪੇਰੈਂਟਸ ਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਹਾਂਜੀ, ਬਹੁਤ ਵਧੀਆ ਸੀਗਾ ਸਾਰਾ ਕੁਛ ਐਂਡ ਕਾਫੀ ਮਤਲਬ ਫੈਮਿਲੀ ਬਹੁਤ ਹੈਪੀ ਹੈ, ਬਟ ਮੈਂ ਥੋੜ੍ਹਾ ਜਿਹਾ ਅਨਸੈਟਿਸਫਾਈਡ ਹਾਂ ਚੀਜ਼ਾਂ ਤੋਂ, because ਜਿਹੜੀ ਚੀਜ਼ ਮੈਂ ਲੈ ਕੇ ਗਿਆ ਸੀ ਉਹ ਕੰਪਲੀਟ ਨਹੀਂ ਹੋਈ ਹਜੇ, ਬਟ ਹਾਂ ਨੈਕਸਟ ਟਾਈਮ ਉਹ ਬੈਟਰ ਕਰਾਂਗੇ।
ਹਾਂ, ਬਿਲਕੁਲ। ਅੱਛਾ, ਚਲੋ ਫਿਰ ਵੀ ਇੱਕ ਬਹੁਤ ਵੱਡੀ ਸੁਗਾਤ ਮਿਲੀ ਹੈ ਦੇਸ਼ ਨੂੰ ਕਿ ਤੁਸੀਂ ਬ੍ਰੌਂਜ਼ ਮੈਡਲ ਲੈ ਕੇ ਆਏ ਹੋ। ਕੋਸ਼ਿਸ਼ ਆਹੀ ਸੀ ਕਿ ਗੋਲਡ ਆਏ?
ਕੋਸ਼ਿਸ਼ ਤਾਂ ਸੀਗੀ ਸਰ, ਬਟ ਉਹੀ ਬੈਡ ਲੱਕ ਸੀਗਾ। ਕੋਈ ਨਹੀਂ, ਮੈਂ ਕਿਹਾ ਚਲੋ।
ਕਦੇ ਤੁਸੀਂ ਮਨੂ ਭਾਕਰ ਦੇ ਨਾਲ ਗੱਲ ਕੀਤੀ ਇਸ ਬਾਰੇ ਕਿ ਅਸੀਂ ਦੋਵੇਂ ਹੀ ਆ ਜਿਹੜੇ ਡੀਏਵੀ ਤੋਂ ਪੜ੍ਹ ਰਹੇ ਹਾਂ ਤੇ ਅਸੀਂ ਜਿਹੜਾ ਹੈ ਉਹ ਗੋਲਡ ਮੈਡਲ ਲੈ ਕੇ ਜਾਣਾ ਸੀਗਾ, ਪਰ ਬ੍ਰੌਂਜ਼ ਇਕੱਠੇ ਹੀ ਲੈ ਕੇ ਆਏ ਹਾਂ?
ਨਹੀਂ, ਇਹਦੇ ਰਿਲੇਟਡ ਨਹੀਂ ਗੱਲ ਹੋਈ, ਬਟ ਹਾਂ ਇੰਨਾ ਇੰਨੀ ਗੱਲ ਹੋਈ ਸੀਗੀ ਕਿ ਬਸ ਆਪਣਾ ਹੰਡਰਡ ਪਰਸੈਂਟ ਦੇਣਾ ਦੋਵਾਂ ਨੇ ਐਂਡ ਜਿਹੜੀ ਚੀਜ਼ ਆਪਾਂ ਮਤਲਬ ਲੈਣ ਦੀ ਕਰਦੇ ਪਏ ਹਾਂ, ਉਹ ਕੰਪਲੀਟ ਹੋ।
ਹਾਂ ਹਾਂ, ਤੇ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਤੁਸੀਂ ਉਸ ਦੌਰਾਨ, ਕਿਹੋ ਜਿਹਾ ਲੱਗਿਆ, ਕਿਹੋ ਜਿਹਾ ਮਹਿਸੂਸ ਹੋਇਆ ਉਸ ਟਾਈਮ?
ਹਾਂ, ਬਹੁਤ ਵਧੀਆ ਸੀ ਸਰ, ਕਾਫੀ ਮਤਲਬ ਉਹਨਾਂ ਨੇ ਕੰਗਰੈਟਸ ਵੀ ਕਹੀ ਐਂਡ ਮਿਲਾਂ ਮਿਲਾਂਗੇ ਵੀ, ਹਜੇ ਮੀਟਿੰਗ ਵੀ ਹੋਣੀ, ਸਾਰੇ ਐਥਲੀਟ ਜਦੋਂ ਇਕੱਠੇ ਹੋਵਾਂਗੇ ਇੰਡੀਆ ਜਾ ਕੇ ਐਂਡ ਉਦੋਂ ਉਹਨਾਂ ਨੂੰ ਮਿਲਾਂਗੇ ਚੰਗੀ ਤਰ੍ਹਾਂ।
ਹੂੰ। ਮਨੂ ਭਾਕਰ, ਹਾਂਜੀ, ਮਨੂ ਭਾਕਰ ਐਂਡ ਤੁਸੀਂ ਦੋਨੋਂ।
ਐਂਡ ਕੰਗਰੈਟਸ ਵੀ ਕਹੀ ਉਹਨਾਂ ਨੇ ਫੋਨ ਤੇ ਔਰ ਆਲ ਦਾ ਬੈਸਟ ਕਿਹਾ ਨੈਕਸਟ ਮੈਚਿਸ ਲਈ।
ਹੂੰ ਹੂੰ। ਮਤਲਬ ਬਹੁਤ ਵਧੀਆ ਹੈ। ਅ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅਗਲੀ ਵਾਰੀ ਲਈ ਵੀ ਹੁਣ ਇਸੇ ਤਰੀਕੇ ਦੀ ਤਿਆਰੀ ਕਰ ਰਹੇ ਹੋ ਕਿ ਅਗਲੀ ਵਾਰੀ ਗੋਲਡ ਲੈ ਕੇ ਆਣਾ, ਇਸ ਵਾਰੀ ਜੇ ਬ੍ਰੌਂਜ਼ ਲੈ ਕੇ ਆਏ ਆ ਤਾਂ?
ਹਾਂਜੀ, ਬਹੁਤ ਹਾਂ, ਥੋੜ੍ਹੀ ਸਟ੍ਰੈਟਜੀ ਚੇਂਜ ਕਰਾਂਗੇ, ਥੋੜ੍ਹੀ ਟੈਕਨੀਕ ਚੇਂਜ ਕਰਾਂਗੇ ਐਂਡ ਥੋੜ੍ਹੀ ਜਿਹੀ ਕੀ ਕਹਿ ਸਕਦੇ ਹਾਂ ਕਿ ਲਾਈਕ ਥੋੜ੍ਹੀ ਡਿਸਟਰੈਕਸ਼ਨ ਸੀਗੀ, ਉਹ ਥੋੜ੍ਹੀ ਹਟਾਵਾਂਗੇ।
ਓਕੇ। ਓਕੇ। ਹੂੰ।
ਹਾਂਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਸਰਬਜੋਤ, ਤੁਸੀਂ ਦੇਸ਼ ਦਾ ਮਾਣ ਵਧਾਇਆ ਤੇ ਬਹੁਤ ਵੱਡੀ ਗੱਲ ਹੈ, ਤੁਸੀਂ ਬ੍ਰੌਂਜ਼ ਮੈਡਲ ਲੈ ਕੇ ਆਏ ਹੋ, ਖਾਸ ਤੌਰ ਤੇ ਡੀ ਵੀ ਦਸ ਦੇ ਦੋਨੋਂ ਹੋ ਕੇ ਇਕੱਠੇ ਟੀਮਮੇਟ ਬਣ ਕੇ ਜਿਹੜਾ ਬ੍ਰੌਂਜ਼ ਲੈ ਕੇ ਆਏ ਹੋ।
ਹਾਂਜੀ, thank you sir. ਹੂੰ ਹੂੰ ਹਾਂਜੀ
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂ, thank you sir, thank you so much.